ਕਰੂੰ ਬੇਨਤੀ ਪਾਰਬ੍ਰਹਮ ਸਭ ਜਾਣੈ।
ਕਰੋ ਨਹੀਂ ਹੈ,
ਕਰੂੰ ਲਿਖਿਆ ਹੋਇਆ ਕੱਕਾ ਰਾਰਾ ਊੜੇ ਨੂੰ ਉੱਪਰ।
ਕਰੋ, ਆਹੋ ਕਰੋ ਬੇਨਤੀ, ਤੁਸੀਂ
ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੇ।
ਕਰੋ ਬੇਨਤੀ, ਕਰੋ ਬੇਨਤੀ, ਕਰੋ ਬੇਨਤੀ। ਜਿਹੜੇ ਤੁਸੀਂ ਆਪ ਬੇਨਤੀ ਸਾਰੇ ਤੁਸੀਂ ਕਰ ਰਹੇ ਹੋ ਜਿੰਨੀ, ਪਰ ਬ੍ਰਹਮ ਤੋਂ ਪਹਿਲਾਂ ਜਾਣਦਾ।
ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ।
ਉਹ ਹੁਣ ਦੀ ਗੱਲ ਉਹਨਾਂ ਦੀ ਚੱਲਦੀ ਹੈ ਨਾ, ਜਿਹੜੇ ਧਾਰਮਿਕ ਨੇ ਬਾਹਰਲੇ, ਉਹ ਸਹੀ ਰਹਿਣ ਦੇ ਸੂਈ, ਆਹੋ ਆਪਣੇ ਤੇ ਨਾ ਲਿਆ ਸੂਈ।
ਦੀ ਕਰੋ ਬੇਨਤੀ, ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੇ।
ਪਿੱਛੇ ਪ੍ਰਸੰਗ ਸਾਰੀ ਅਸ਼ਟਪਦੀ ਪ੍ਰਸੰਗ ਇੱਕੋ ਚ ਜਾਊ, ਫਿਰ ਚੱਲਿਆ ਨਾ ਪਿੱਛੇ ਪ੍ਰਸੰਗ, ਇੱਥੇ ਪ੍ਰਸੰਗ ਬਦਲਦਾ ਨਹੀਂ ਹੈ। ਕਰੋ ਬੇਨਤੀ, ਤੁਸੀਂ ਕਹਿੰਦੇ ਬੇਨਤੀਆਂ ਕਰਦੇ ਹੋ, ਅਰਦਾਸਾਂ ਨਹੀਂ ਕਰਦੇ। ਰਹਿਤ ਅਵਰ ਕਛੂ ਅਵਰ ਕਮਾਵਤ ਨਹੀਂ ਚੱਲੇ, ਆ ਬੇਨਤੀ ਵੀ ਉਹਦੇ ਵਿੱਚ ਹੀ ਹੈ ਇਹ।
ਰਹਿਤ ਅਵਰ ਕੁਛ ਅਵਰ ਕਮਾਓ।
ਤੇ ਉਹੀ ਕਰ ਰਹੇ ਨੇ, ਉਹਨਾਂ ਦੀ ਉਹ ਗੱਲ ਚੱਲਦੀ ਹੈ।
ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ,
ਤੁਸੀਂ ਬੇਨਤੀਆਂ ਕਰਦੇ ਹੋ, ਅਰਦਾਸਾਂ ਨਹੀਂ ਕਰਦੇ ਹੋ ਕਿ ਪਾਰਬ੍ਰਹਮ ਪਹਿਲਾਂ ਜਾਣਦਾ ਨਹੀਂ ਹੈ, ਨਾਲੇ ਕਹਿੰਦੇ ਉਹ ਜਾਣੀ ਜਾਣ ਹੈ, ਸਭ ਦੇ ਜਾਣਦਾ। ਫਿਰ ਤੁਹਾਨੂੰ ਬੇਨਤੀਆਂ ਕਰਨ ਦੀ ਲੋੜ ਕੀ ਹੈ? ਜੇ ਉਹ ਜਾਣਦਾ ਫਿਰ ਬੇਨਤੀ ਕਰਦੇ ਕਿਉਂ? ਕਿਆ ਤੁਸੀਂ ਮੰਨੋਗੇ ਉਹ ਜਾਣਦਾ ਨਹੀਂ ਸੀ, ਅਸੀਂ ਤਾਂ ਕਰਦੇ।
ਹਾਂ, ਬੇਨਤੀ ਕੀਤੀ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਵੀ ਸਾਰਾ ਕੁਝ ਜਾਣਦਾ, ਇੱਕ ਪਾਸੇ ਫੇਰ ਤੁਸੀਂ ਅਰਦਾਸਾਂ ਕਰਦੇ ਹੋ, ਕਿਉਂ ਕਰਦੇ ਹੋ ਬਈ?
ਬਿਨਾਂ ਬੋਲਿਆ ਜਾਣਦਾ,
ਕਰੋ ਕਰੋ
ਅਸਲ ਦੇ ਵਿੱਚ ਕੀ ਹੈ? ਆਪਣਾ ਕੀਆ
ਆਪਣਾ
ਆਪਣਾ ਕੀਆ ਆਪੇ ਮਾਨੇ।
ਆਪੇ ਮੰਨ, ਆਪਣਾ ਕੀਆ ਇਹਨੇ ਆਪੇ ਮੰਨ ਲਿਆ ਵੀ ਆ ਮੈਂ ਕੀਤਾ, ਮੈਂ ਕਰ ਸਕਦਾ। ਪਰਮੇਸ਼ਰ ਨੇ ਨਹੀਂ ਕਿਹਾ ਵੀ ਤੂੰ ਕਰਦਾ। ਆਪਣਾ ਪੁੰਨ ਕੀਤਾ ਹੋਇਆ, ਆਪਣਾ ਪਾਪ ਕੀਤਾ, ਆਪੇ ਮੰਨ ਲਿਆ ਵੀ
ਆਪ ਹੀ ਮੰਨ ਲਿਆ।
ਆਪਣਾ ਕੀਆ ਆਪੇ ਮਾਨੇ।
ਮੈਂ ਕਰਦਾ। ਜੋ ਆਪਣਾ ਕਰਦਾ ਹੈ ਇਹ ਆਪੇ ਮੰਨਦਾ, ਬਾਕੀ ਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਕਰਦਾ। ਦੁਨੀਆ ਤਾਂ ਕਹਿੰਦੀ ਹੈ ਜੋ ਕਰਦਾ ਪਰਮੇਸ਼ਰ ਕਰਦਾ ਹੈ, ਕਹਿੰਦਾ ਮੈਂ ਕਰਦਾ, ਮੈਂ ਪੁੰਨ ਕਰਦਾ, ਮੈਂ ਦਾਨ ਕਰਦਾ, ਮੈਂ ਪਾਪ ਕਰਦਾ, ਮੈਂ ਪੁੰਨ ਕਰਦਾ। ਜੇ ਤੂੰ ਇਹ ਕਹਿਣਾ ਫਿਰ ਤੂੰ ਆਪੇ ਮੰਨਦਾ ਆਪਣਾ ਕੀਤਾ ਹੋਇਆ। ਜੇ ਤੂੰ ਭਾਈ ਪਾਪ ਕਰਦਾ, ਜੇ ਤਾਂ ਆਹ ਬੰਦਾ ਮਾਰਿਆ, ਇਹਨੇ ਦਾਣੇ ਸੀਗੇ, ਦਾਣੇ ਸਾਰਿਆਂ ਜੀ ਜੇ ਤੇ ਦਾਣੇ ਆਣ ਕੇ ਜੀ ਵਾਲੇ ਨਾ ਕੋਏ ਤੈਂ ਬਣਾ ਤੇਰੀ ਦਾਲ ਸਾਰੇ ਜੀ ਦਿੱਤੇ ਮਾਰ ਫੇ ਹਿਸਾਬ ਤੇ ਫਿਰ ਨਹੀਂ ਪਊ। ਪੱਠਿਆਂ ਦੇ ਵਿੱਚ ਵੀ ਜੀ ਹੈ, ਉਹ ਵੀ ਮਰਦੇ ਨੇ, ਫਸਲ ਨੂੰ ਵੀ ਅੱਗ ਲਾ ਦਿੰਦੇ, ਉੱਥੇ ਵੀ ਲੱਖਾਂ ਜੀ ਸੜ ਜਾਂਦੇ ਨੇ। ਆਹ ਸਪਰੇਅ ਕਰਦੇ ਲੱਖਾਂ ਜੀ ਮਰ ਜਾਂਦੇ ਨੇ, ਤੇ ਸਭ ਦਈ ਚੱਲ ਫਿਰ।
ਨਹੀਂ ਮਾਰ ਸਕਦਾ ਤੂੰ, ਨਹੀਂ ਪੈਦਾ ਕਰ ਸਕਦਾ ਤੂੰ, ਐਵੇਂ ਕਾਹਦੇ ਚੱਕਰ 'ਚ ਪਿਆ ਹੈ? ਇਹ ਚੱਕਰ ਚੋਂ ਨਹੀਂ ਨਿਕਲਣਾ, ਜਿਹੜਾ ਫਸ ਗਿਆ ਪੁੰਨ ਪਾਪ ਦੇ ਚੱਕਰ ਇੱਥੇ ਨਿਕਲਿਆ ਹੀ ਨਹੀਂ, ਨਿਕਲ ਸਕਦਾ। ਤੇ ਚੱਕਰ ਹੈ ਸਰ, ਵਿੱਚ ਕੌਣ ਨਿਕਲ ਜੂ? ਆਪਣਾ ਕੀਆ ਆਪੇ ਮੰਨਦਾ, ਤੂੰ ਹੀ ਮੰਨਦਾ, ਆਪਣਾ ਆਪੇ ਮੰਨਦਾ ਹੈ ਮੈਂ ਕਰਦਾ। ਕਾਹਨੂੰ ਮੰਨਦੀ ਹੈ Gurbani? Gurbani ਦਾ ਕਹਿੰਦੇ ਪਾਪ ਪੁੰਨ ਹਮਰੇ ਬਸ ਨਹੀਂ, ਤੈਨੂੰ ਕਹਾ ਹੈ, ਤੂੰ ਕਹਿੰਦਾ ਮੈਂ ਕਰਦਾ ਪਾਪ। Guru ਨੇ ਕੁਝ ਕਹਾ, ਆਪ ਕੁਝ ਮੰਨੀ ਜਾਂਦਾ, ਤੇ ਫੇਰ ਅਕਲ ਕਿੱਥੋਂ ਆਉਣੀ ਸੀ? ਅਕਲ ਕਿੱਥੋਂ ਆਉਣੀ ਸੀ? ਅਕਲ ਤਾਂ ਤਾਂ ਆਉਂਦੀ ਨਹੀਂ ਜਾਂ ਅਕਲ ਲੈਂਦੇ, ਇਹਦੀ ਗੱਲ ਸੁਣਦੇ ਔਰ ਮੰਨਦੇ। ਉਹ ਤਾਂ ਮੰਨੀ ਹੋਣੀ, ਸੁਣੀ ਹੋਣੀ, ਆਪਣੀ ਮੰਨੀ ਹੋਈ ਨਹੀਂ ਛੱਡੀ। ਜੇ ਆਪਣੀ ਮੰਨੀ ਹੋਈ ਜਿੱਦਣ ਉਹ ਆਪਣੀ ਮਨੌਤ ਨੂੰ ਭੰਨ ਦੂ ਆਪ, ਉਦਣ ਪ੍ਰਭ ਦਾ ਪਤਾ ਲੱਗੂ ਕੀ ਹੈ। ਇਹ ਮੰਨੀ ਹੋਈ ਆ ਸਾਡੀ ਮਨੌਤ, ਉਹ ਤੋੜੀ ਨਹੀਂ ਅਜੇ ਉਹਨੇ, ਉਹ ਭਰਮ ਦੇ ਅੰਡੇ 'ਚ ਬੰਦ ਹੈ,
ਨਹੀਂ
ਭੰਨੀ ਨਹੀਂ ਉਹਨੇ। ਹਾਂਜੀ,
ਆਪੇ ਆਪ ਆਪ ਕਰਤ ਨਵੇਰਾ, ਆਪ ਕਰਤ ਨਵੇਰਾ,
ਆਪੇ ਆਪ ਆਪੇ ਆਪ ਕਰਤ ਨਵੇੜਾ,
ਕਿਸੇ ਦੂਰ ਜਨਾਬਤ ਕਿਸੇ ਬੁਝਾਵਤ ਨੇਰਾ।
ਆਪੇ ਨਵੇੜਾ ਕਰ ਲਿਆ ਨੇ।
ਫੈਸਲਾ ਆਪੇ ਕਰ ਲਓ।
ਹਾਂ, ਆਪ ਕਿੱਥੇ ਹੈ? ਬਾਹਰ ਹੈ। ਕਿਹਨੇ ਮੰਨਿਆ? ਇਹਨੇ ਆਪੇ। ਬਾਹਰ ਹੋਣਾ ਜਿਹੜੇ ਦੱਸੇ ਨੇ, ਕਿਹਦੇ ਦੱਸੇ ਨੇ?
ਆਪੇ ਪਾਪ ਕਰਕੇ ਪੁੰਨ ਕਰਕੇ ਨਿਬੇੜਾ ਵੀ ਕਰ ਲਿਆ ਆਪੇ।
ਹਾਂ, ਨਵੇੜਾ ਵੀ ਆਪੇ ਕਰ ਲਿਆ,
ਮੈਂ ਖੜਾ ਛੱਡ
ਪਾਪ ਹੀ ਆਪਣੇ ਕਰ ਲਏ, ਪੁੰਨ ਵੀ ਲਿਖਤੇ, ਨਵੇੜਾ ਵੀ ਕਰ ਲਿਆ, ਹੋ ਗਿਆ ਨਵੇੜਾ, ਆਪੇ ਕਰ ਲਿਆ।
ਪੁੰਨ ਵੀ ਆਪੇ,
ਇਹ ਤਾਂ
ਹਾਂ ਜੱਜ ਆਪੇ।
ਆਪੇ ਫੈਸਲਾ ਆਪੇ ਵਕੀਲ ਹੈ।
ਇਹ ਆਪੇ ਨਵੇੜਾ ਕਰਦਾ ਹੈ, ਆਪਣੇ ਜਿਹੜੇ ਜੁਰਮ ਕਰਦਾ ਹੈ ਉਹਦਾ ਫੈਸਲੇ ਆਪੇ ਕਰ ਲੈਂਦਾ ਵੀ ਮੈਂ ਹੁਣ ਬਰੀ ਹਾਂ, ਹੁਣ ਮੈਂ ਗੰਗਾ ਨਹਾਇਆ, ਹੁਣ ਮੈਂ ਠੀਕ ਹੋ ਗਿਆ।
ਹਾਂ।
ਅੰਮ੍ਰਿਤਸਰ ਆਇਆ ਮੈਂ ਠੀਕ ਹੋ ਗਿਆ।
ਹਾਂ, ਉਹ ਕੱਲ ਮੈਂ ਅੱਜ ਅਖਬਾਰ 'ਚ ਪੜ੍ਹਦਾ ਸੀਗਾ, ਉਹ ਕਥਾ ਕਰ, ਹੁਣ ਇਹਨਾਂ ਨੇ ਵੀ ਕਥਾ ਬਾਤ ਵਧੀਆ ਰੱਖ ਲਈ।
ਕਮੇਟੀ
ਕਥਾ ਬਾਤ ਕਹਿੰਦਾ ਵੀ ਜੇ ਗਲਤੀਆਂ ਘਰ ਕਰੀਏ ਤਾਂ ਗੁਰਦੁਆਰੇ ਆ ਕੇ ਉਹਦੀ ਮਾਫੀ ਮਿਲ ਜਾਂਦੀ। ਤੇ ਗੁਰਦੁਆਰੇ ਕਿਸੇ ਬਹਾਨੇ ਦਾ ਲੋਕ ਆਉਣੇ ਦਾ ਮਤਲਬ ਗੁਰਦੁਆਰੇ ਆਉਣਾ ਛੱਡ ਕੇ ਲੋਕ,
ਹੈ ਗੁਰਦੁਆਰੇ ਅੱਗੇ ਮਾਫੀ ਮਾਫੀ ਮਿਲ ਜੂ, ਮਿਲ ਜਾਂਦੀ ਹੈ।
ਇਹਦਾ ਮਤਲਬ ਹਾਂ ਮਾਫੀ ਗੁਰਦੁਆਰੇ ਮਿਲਦੀ ਆ ਕੇ, ਘਰ ਨਹੀਂ ਮਿਲਦੀ ਮਾਫੀ। ਇਹਦਾ ਮਤਲਬ ਇੰਨਾ ਦਿਵਾਲਾ ਨਿਕਲ ਗਿਆ ਇਹਨਾਂ ਲੋਕਾਂ ਦਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸੰਗਤ ਨਹੀਂ ਹੁਣ ਆਉਂਦੀ ਸਾਡੇ। ਇਹੋ ਜਿਹਾ ਝੂਠ ਬੋਲਾਂਗੇ ਗਾਂਹ ਲੋਕ ਤੁਹਾਡੇ ਪਾਗਲ ਨੇ, ਲੋਕ ਤੁਹਾਡੇ ਸਿਆਣੇ ਨੇ।
ਕਦੇ ਇਹ ਗੱਲ ਇੰਨੇ ਸਟੈਂਡਰਡ ਘਟੀਆ ਦੀ ਗੱਲ ਕਦੇ ਨਹੀਂ ਸੀ ਗੁਰਦੁਆਰੇ ਜਾਈ। ਇਹ ਘਟੀਆ ਸਟੈਂਡਰਡ ਦੀ ਗੱਲ ਹੈ ਸਾਰਿਆਂ ਨੂੰ, ਗੁਰਦੁਆਰੇ ਆ ਕੇ ਉਹਦੀ ਮਾਫੀ ਮਿਲ ਜਾਂਦੀ। ਜੇ ਕੋਈ ਚੋਰੀ ਕਰਕੇ ਡਾਕਾ ਮਾਰ ਕੇ ਬਲਾਤਕਾਰ ਕਰਕੇ ਆ ਜਾਏ ਗੁਰਦੁਆਰੇ ਮਾਫੀ ਮਿਲ ਜੂ?
ਉਹਨਾਂ ਨੂੰ ਤਾਂ ਮਿਲੀ।
ਕੀ ਫਾਇਦਾ ਇਹਨਾਂ ਗੱਲਾਂ ਕਰਨ ਦਾ? ਕੀ ਰੱਖਿਆ, ਕੀ ਰਹਿ ਗਿਆ Gurbani ਚ ਤੁਹਾਡੇ ਕੋਲ? ਇਹ ਗੱਲ ਕਰਨ ਵਾਲੀ ਆ ਇਹ ਗੱਲ ਜਿਹੜੀ ਲਿਖੀ ਹੋਈ ਹੈ, ਉਹਨੇ ਕੀਤੀ ਗੱਲ ਉਹਦੇ ਝੂਠ ਬੋਲਿਆ, ਨਿਆਣੇ ਵੀ ਕਹਿ ਦੇਣਗੇ ਕਿ ਇਹਦੀ ਮਾਫੀ ਮਿਲ ਜੂ, ਜੇ ਸਰਕਾਰ ਛੱਡ ਦੂਗੀ, ਕਤਲ ਕਰਕੇ ਆ ਜਾਏ ਗੁਰਦੁਆਰੇ ਮਾਫੀ ਮਿਲ ਜੂ, ਕੇਸ ਤਾਂ ਬਣ ਗਿਆ ਤੇ ਮਾਫੀ ਤਾਂ ਮਿਲੀ ਨਾ। ਤੂੰ ਕਿਵੇਂ ਮਾਫੀ ਕਹਿਣਾ, ਕਾਹਦੀ ਮਿਲਦੀ ਹੈ? ਜਿਹੜੀ ਤੂੰ ਮਾਫੀ ਕਹਿਣਾ ਉਹਦਾ ਕੀ ਸਬੂਤ ਹੈ ਤੇਰੇ ਕੋਲ? ਵੀ ਸਾਡੇ ਹੁੰਦਾ ਆਹੀ ਦੀਦੀ ਹੈ ਵੀ ਕਤਲ ਦਾ ਕੇਸ ਬਣ ਗਿਆ, ਮਾਫੀ ਮਿਲ ਜਵੇ, ਸਰਕਾਰ ਨਾ ਫੜੇ, ਇਹੀ ਹੈ। ਜਿਹੜੀ ਤੂੰ ਮਾਫੀ ਕਹਿਣਾ ਤੈਨੂੰ ਪਤਾ ਹੋਊ, ਸਾਨੂੰ ਦੀਦੀ ਨਹੀਂ ਕਿਤੇ ਮਾਫੀ।
ਅਬ ਕਾਹਦੀ ਮਾਫੀ ਹੈ ਜਿਹੜੀ ਮਿਲ ਜਾਊਗੀ?
ਉਹ ਕਾਹਦੀ ਮਾਫੀ ਹੈ ਜਿਹੜੀ ਮਿਲੂਗੀ? ਅਪਰਾਧ ਕੀ ਹੈ? ਉਹੀ ਕੋ ਨਾ ਚੋਰੀ ਕੀਤੀ ਹੈ, ਕਤਲ ਕੀਤਾ, ਫਲਾਣਾ ਕੀਤਾ, ਕਤਲ ਕੀਤਾ ਤਾਂ ਅਪਰਾਧ ਬੜੀ ਨਾ ਮੰਨਦੀ ਨਹੀਂ। ਜਿਹਦੇ ਤਾਬੇ ਬੈਠ ਕੇ ਤੂੰ ਕਹਿਣਾ ਉਹ ਤਾਂ ਮੰਨਦਾ ਨਹੀਂ, ਉਹਦੇ ਹੀ ਖਿਲਾਫ ਗੱਲ ਕਰਦੇ ਨੇ, Gurmat ਦੇ ਹੀ ਖਿਲਾਫ ਗੱਲ ਕਰਦੇ ਨੇ। ਔਰ ਬੈਠੇ ਨੇ Gurmat ਦਾ ਪ੍ਰਚਾਰ ਕਰਨ ਨੂੰ, Gurmat ਦੇ ਖਿਲਾਫ ਗੱਲ ਕਰਦੇ ਨੇ।
ਬਾਹਰਲੀ ਅਦਾਲਤ ਨੇ ਵੀ ਨਹੀਂ ਮੰਨੀ ਇਹ ਗੱਲ ਤਾਂ, ਉਹਨੇ ਵੀ
ਬਾਹਰ ਕਿਸੇ ਨੇ ਵੀ ਨਹੀਂ ਮੰਨਣੀ।
ਕਿਸੇ ਨੇ ਵੀ ਨਹੀਂ ਮੰਨਣੀ, ਕਿਸੇ ਨੇ ਵੀ ਨਹੀਂ ਮੰਨਣੀ।
ਨਹੀਂ ਮੰਨੀ, ਇਹਨੇ ਤਾਂ Guru ਸਾਹਿਬ ਤੋਂ ਮੰਨੀ।
ਉਹ ਆਮ ਪਬਲਿਕ ਦੇ ਵਿੱਚ ਕੀ ਮੈਸੇਜ ਆਊਗਾ? ਅੱਤਵਾਦ ਕਰਕੇ ਕੋਈ ਗੋਲਾ ਬੰਬ ਚਲਾ ਕੇ ਅਪਰਾਧ ਕਰਕੇ ਗੁਰਦੁਆਰੇ ਆ ਕੇ ਮਾਫੀ ਮਿਲ ਜੂ? ਜੇ ਇਹ ਕਹਿੰਦੇ ਨੇ ਜਵਾਕ ਕੀ ਸਿੱਖਣਗੇ? ਅਪਰਾਧ ਕਰਨਗੇ, ਅਪਰਾਧ ਕਰਨ ਲਵਾ ਰਹੇ ਹੋ ਤੁਸੀਂ ਲੋਕਾਂ ਨੂੰ, ਹਟਾ ਨਹੀਂ ਰਹੇ ਅਪਰਾਧ ਤੇ, ਅਪਰਾਧ ਕਰਨ ਲਾ ਰਹੇ ਹੋ ਫਿਰ ਮਾਫੀ ਮਿਲ ਜੂਗੀ। ਜੇ ਪੁੰਨ ਤੇ ਪਾਪ ਨਸ਼ਟ ਹੁੰਦਾ ਤਾਂ ਪੁੰਨ ਕਰਕੇ ਪਾਪ ਦੂਰ ਹੋ ਜਾਂਦਾ, ਤਾਂ ਪਾਪ ਕਰਨ ਦੀ ਇਜਾਜ਼ਤ ਦੇ ਰਹੇ ਹੋ ਤੁਸੀਂ, ਪਾਪ ਕਰੋ। ਤੁਸੀਂ ਕਹੋ ਪਾਪ ਮਾਫੇ ਨਹੀਂ ਹੋ ਸਕਦਾ।
ਪੰਡਤਾਂ ਦੀ ਗੱਲ ਹੋ ਗਈ ਵੀ ਯਾਰ
ਉਹੀ,
ਉਹੀ ਗੱਲ ਆ, ਉਹੀ ਗੱਲ।
ਸਾਰਾ ਦਾ ਗੰਗਾ ਨਹਾਇਓ ਬਸ
ਹਾਂ ਉਹੀ ਗੱਲ ਹੈ, ਉਹੀ ਹੈ, ਉਦੋਂ ਵੀ ਘਟੀ ਹੈ।
ਉਹੀ ਗੱਲ ਹੋਈ।
ਪੰਡਤ ਨੇ ਇਹ ਗੱਲ ਕਦੇ ਨਹੀਂ ਕਹੀ ਹੈ ਉਹ ਹੋ ਜਾਊਗਾ, ਇਹ ਉਹ ਹੋਰ ਤਰ੍ਹਾਂ ਦੀਆਂ ਗੱਲਾਂ ਨੇ। ਹਾਂਜੀ,
ਆਪੇ ਆਪ ਆਪ ਕਰਤ ਨਿਵੇਰਾ, ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ।
ਆਪੇ ਆਪ ਆਪ ਕਰਤਨ ਵੇੜਾ, ਕਿਸੇ ਨੂੰ ਕਹਿ ਦਿੰਦਾ ਦੂਰ ਹੈ, ਉਹ ਹੀ ਫਲਾਣੇ ਕਿਸੇ ਨੂੰ ਕਹਿੰਦਾ ਤੇਰੇ ਵਿੱਚ ਹੀ, ਇਹ ਵੀ ਉਹੀ ਕਹਿੰਦਾ।
ਕਿਸੇ ਬੁਝਾਵਤ ਨੇਰਾ।
ਸੂਈ ਆਪ ਉਪਦੇਸ਼ੇ ਸਮਝੇ ਆਪ ਵਾਲੇ ਦੀ ਲੱਗੀ ਵੀ ਆ।
ਹਾਂ
ਆਪ ਉਪਦੇਸ਼ੇ ਅਵਰ ਨਾ ਕਰ ਜਿਹੜਾ ਕਿ ਉਹ ਤੇ ਸੂਈ ਹੈ ਸਾਰੀ ਚੱਲ ਰਹੀ।
ਨਾ ਅਵਰ ਉਪਦੇਸ਼ ਆਪ ਨਾ ਕਰੈ।
ਆਪ ਨਾ ਕਰੇ ਹਾਂ, ਉਹਦੇ ਤੇ ਹੀ ਹੈ।
ਆਪ ਅਵਰ ਉਪਦੇਸ਼ ਆਪਣਾ ਕਰੇ,
ਜੇ ਤਾਂ ਅਗਲਾ ਕਹਿੰਦਾ ਤੂੰ ਤਾਂ ਕਹਿੰਦਾ ਸਰਵਿਆਪੀ ਨਾਲੇ ਕਹਿੰਦਾ ਨਹੀਂ ਨਹੀਂ ਹੈ ਤਾਂ ਸਭ ਤੇਰੇ ਵੀ ਅੰਦਰ ਇਹ ਠੀਕ ਹੈ, ਉਹ ਵੀ ਗੱਲ ਠੀਕ ਹੈ।
ਕਿਸੇ ਦੂਰ ਜਨਾਬ ਤੇ ਕਿਸੇ ਬੁਝਾਵਤ ਕਰੇ।
ਹਾਂ, ਉਹਨੂੰ ਇਹ ਕਹਿੰਦਾ
ਉਹਨੂੰ ਇਹ ਕਹਿੰਦਾ
ਨਹੀਂ ਤਾਂ ਮੁੰਡਾ
ਨਹੀਂ ਮੁੰਡਾ ਫਿਰ ਐਂ ਕਹਿੰਦਾ ਉਹ ਤਾਂ ਗਾਹਕ ਦੇਖਦਾ, ਗਾਹਕ ਕਿਹਾ ਜਾ ਗਾਹਕ ਖੁਸ਼ ਰੱਖਣਾ ਉਹਨੇ। ਹਾਂਜੀ,
ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕੁਝ ਜਾਣੇ ਆਤਮ ਕੀ ਰਹਿਤ।
ਉਪਾਵ ਸਿਆਣਪ, ਉਪਾਅ ਕਰਦੇ ਆ ਨਾ ਆਪਾਂ, ਆ ਬਈ ਆ ਉਪਾਅ ਕਰਦੇ ਆ ਵੀ ਆ ਕਸ਼ਟ ਆ ਰਿਹਾ ਇਹਦੇ ਉਪਾਵ।
ਉਹ ਨਵੇੜਾ ਉਹ ਪਾਉਣ ਵਾਲੇ ਕਰਦਾ, ਆਪ ਨਵੇੜਾ ਪਾਉਣ ਵਾਲੇ ਕਰਦਾ।
ਹਾਂ ਹਾਂ, ਆਪਣਾ ਜਦ ਕੇ ਕੋਈ ਉਪਾਅ ਨਹੀਂ, ਉਪਾਵ ਔਰ ਸਿਆਣਪ ਇਹ ਤੇ ਰਹਿਦਾ ਹੈ, ਕੋਈ ਨਹੀਂ ਜਲਦੀ ਸਿਆਣਪ ਲੱਖੋ ਇੱਕ ਨਾ ਚੱਲੇ ਨਾਲ ਨਾ ਕੋਈ ਉਪਾਅ ਹੋ ਸਕਣਾ।
ਸਗਲ ਤੇ ਰਹਿਤ।
ਜੇ ਤੁਹਾਨੂੰ ਹੁਕਮ ਆਉਣਾ ਤੁਹਾਡੇ ਘਾਟੇ ਦਾ ਵਾਧੇ ਦਾ, ਜੋ ਹੁਕਮ ਫਰਮਾਨ ਆਉਣਾ ਨਹੀਂ ਕੋਈ ਉਹਦਾ ਉਪਾਅ ਹੋ ਸਕਦਾ। ਨਹੀਂ ਉੱਥੇ ਕੋਈ ਸਿਆਣਪ ਚੱਲਦੀ। ਜਸ ਮਿਲਣਾ ਤਾਂ ਮਿਲ ਜਾਣਾ, ਅਪਜਸ ਮਿਲਣਾ ਉਹ ਵੀ ਮਿਲ ਜਾਣਾ। ਜੰਮਣ ਮਰਨਾ ਉਹ ਨਹੀਂ, ਉਹਦਾ ਉਪਾਅ ਸਿਆਣਪ ਹੈ ਕੋਈ ਉਹ ਚ। ਹਾਨੀ ਲਾਭ ਚ ਕੋਈ ਨਹੀਂ। ਛੇ ਗੱਲਾਂ ਨੇ, ਛੇਆਂ ਚ ਕੋਈ ਨਹੀਂ ਨਾ ਸਿਆਣਪ। ਜਿੱਦਣ ਕੋਈ ਆਦਮੀ ਨੂੰ ਚੰਗੇ ਦਿਨ ਆਉਂਦੇ ਨੇ ਜਦ ਵੀ ਉਹੀ ਹੁੰਦਾ, ਭੈੜੇ ਆ ਜਾਂਦੇ ਜਦ ਵੀ ਉਹੀ ਹੁੰਦਾ। ਮਾਇਆ ਪਤਾ ਨਹੀਂ ਕਿਵੇਂ ਆਈ ਜਾਂਦੀ ਆ ਜਾਂ ਜਾਂਦੀ ਆ ਜਦ ਨਹੀਂ ਪਤਾ ਲੱਗਦਾ। ਕਹਿੰਦੇ ਆਉਂਦੀ ਦੀ ਬਿੜਕ ਹੁੰਦੀ ਆ, ਜਾਂਦੀ ਦੀ ਬਿੜਕ ਵੀ ਨਹੀਂ ਹੁੰਦੀ। ਲੋਕ ਵੀ ਕਹਿੰਦੇ ਯਾਰ ਮਾਇਆ ਇੰਨੀ ਸੀ ਨਾ, ਗਈ ਕਿੱਥੇ? ਆਉਂਦਿਆਂ ਤਾਂ ਲੋਕਾਂ ਨੂੰ ਬਿੜਕ ਹੁੰਦੀ ਆ ਵੀ ਆਉਂਦੀ ਆ, ਜਾਂਦੀ ਦੀ ਬਿੜਕ ਵੀ ਨਹੀਂ ਹੁੰਦੀ।
ਕੀਤਾ ਕੀ ਤੁਸੀਂ?
ਕੀਤਾ ਕੀ? ਇਹ ਤਾਂ ਉਹ ਚੀਜ਼ ਹੈ, ਸਿਆਣੀਆਂ ਦੀਆਂ ਗੱਲਾਂ ਨੇ ਬਿੜਕ ਹੁੰਦੀ। ਹਾਂਜੀ,
ਉਪਾਵ ਸਿਆਣਪ ਸਗਲ ਤੇ ਰਹਿਤ,
ਉਪਾਵ ਸਿਆਣਪ ਸਗਲ ਤੇ ਰਹਿਤ ਹੈ ਹੁਕਮ।
ਸਭ ਕੁਝ ਜਾਣੇ ਆਤਮ ਕੀ ਰਹਿਤ।
ਹੁਕਮ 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 ਹੈ ਤੇ ਕੰਟਰੋਲ ਕਰ ਰਿਹਾ ਸਾਨੂੰ। ਕੋਈ ਉਪਾਅ ਨਹੀਂ ਚੱਲਦਾ, ਕੋਈ ਸਿਆਣਪ ਨਹੀਂ ਚੱਲਦੀ ਉਹਦੇ ਮੂਹਰੇ।
ਸਗਲ ਤੇ ਰਹਿਤ।
ਉਹਦੇ ਮੂਹਰੇ ਤਾਂ ਬਸ ਸਿਰ ਝੁਕਾਉਣ ਵਾਲੀ ਗੱਲ ਬਣਨੀ ਹੈ,
ਹਾਂ,
ਉਹਨੂੰ ਮੰਨਣ ਦੇ ਨਾਲ ਗੱਲ ਬਣਨੀ ਹੈ। ਨਾ ਉਹਦਾ ਕੋਈ ਉਪਾਅ ਹੈ, ਨਾ ਕੋਈ ਉੱਥੇ ਸਿਆਣਪ ਹੈ, ਦੋਏ ਗੱਲਾਂ ਨਹੀਂ ਹੈ।
ਅਪਾਪ ਸਿਆਣਪ ਸਗਲ ਤੇ ਰਹਿਤ ਕੌਣ? ਹੁਕਮ। ਹੁਕਮ ਵਰਤੇ ਤੇਰਾ ਪੜ।
ਸਭ ਕੁਛ ਜਾਣੇ ਆਤਮ ਕੀ ਰਹਿਤ।
ਸਭ ਕੋਈ ਜਾਣੇ ਆਤਮ ਕੀ ਰਹਿਤ, ਉਹ ਆਤਮ ਕੀ ਰਹਿਤ ਵੀ ਜਾਣਦਾ ਸਭ। ਆਤਮਾ ਦਾ ਬਚਾਓ ਕੀ ਹੈ, ਆਤਮਾ ਕਿਵੇਂ ਬਚ ਸਕਦੀ ਹੈ, ਕੀ ਇਹਨੂੰ ਚਾਹੀਦਾ ਹੈ, ਉਹ ਉੱਥੇ ਜਾਣਕਾਰੀ ਹੈ, ਹੁਕਮ ਦੇ ਵਿੱਚ ਹੀ ਹੈ, ਬਾਣੀ 'ਚ ਹੈ ਜਾਣਕਾਰੀ। ਆਤਮ ਕੀ ਰਹਿਤ ਉਸੇ ਹੀ ਦੱਸੀ ਹੈ, ਉਸੇ ਹੁਕਮ ਦੀ ਵਿਆਖਿਆ ਹੈ, ਆਤਮ ਕੀ ਰਹਿਤ ਇਹੀ ਹੈ। ਹਾਂਜੀ,
ਜਿਸ ਭਾਵੇ ਤਿਸ ਲੈ ਲੜ ਲਾਏ, ਥਾਨ ਥਨੰਤਰ ਰਿਹਾ ਸਮਾਏ।
ਜਿਸ ਭਾਵੇ ਤਿਸ ਲੈ ਲੜ ਲਾਏ।
ਤਿਸ ਲੈ ਲੜ ਲਾਏ,
ਜਦੋਂ ਕੋਈ ਲੜ ਲੱਗਣਾ ਚਾਹੁੰਦਾ, ਐ ਨਹੀਂ ਹੈ ਵੀ ਉਹ ਛੇਤੀ ਕੇ ਲੜ ਲੱਗ ਜਾਂਦਾ। ਜਿਹਦੇ ਲੜ ਲੱਗਣਾ ਜਿੰਨਾ ਚਿਰ ਉਹ ਨਹੀਂ ਚਾਹੁੰਦਾ ਓਨਾ ਚਿਰ ਨਹੀਂ ਲੱਗ ਸਕਦਾ। ਜੇ ਪਰਮਾਨੈਂਟ ਲੜ ਲੱਗਣਾ ਫਿਰ ਤਾਂ ਲੱਗੂਗਾ ਲਾਉਣ ਵਾਲੇ ਦੇ, ਜਿਹਦੇ ਲੜ ਲੱਗਣਾ ਉਹਦੀ ਮਰਜ਼ੀ ਨਾਲ। ਜੇ ਟੈਂਪਰੇਰੀ ਲੱਗਣਾ ਫਿਰ ਮਨ ਵੀ ਲੱਗ ਜਾਂਦਾ। ਰੋਜ਼ ਲੱਗਦਾ ਕੰਮ ਪਰੇ ਤੇ ਸਮਰੀਏ ਐਸੇ ਸੁਰੋ ਨਿਤ। ਜੇ ਦੂਆ ਜਿਹੜਾ ਹੈਗਾ ਲੈ ਲੜ ਲਾਏ, ਜਦ ਉਹ ਲਾਉਂਦਾ ਲੜ, ਉਹ ਫਿਰ ਦੇਰ ਨਾਲ ਲਾਉਂਦਾ, ਉਹ ਦੁਬਾਰ ਕਰਕੇ ਹੀ ਲਾਉਂਦਾ ਇਹਦੇ ਤੇ। ਉਹ ਕਹਿੰਦਾ ਪਹਿਲਾਂ ਮਨ ਖੋਟਾ ਤੇਰਾ ਨਹੀਂ ਵਿਸਾਸਾ, ਤੂੰ ਆਤਮ ਮਾਦਾ ਹਰ ਕਾ ਪੈਖੜ ਤਾਂ ਛੋਟਾ ਜਿਹਾ ਉੱਪਰ ਲਾਦਾ। ਉਹ ਇਹਦਾ ਵਿਸ਼ਵਾਸ ਨਹੀਂ ਕਰਦਾ। ਉਹ ਕਹਿੰਦਾ ਹਰ ਵਾਰ ਤੈਨੂੰ ਦੇਖਿਆ, ਤੈਨੂੰ ਮੈਂ ਸਾਹ ਲੈਣ ਦੀ ਡਿਊਟੀ ਲੈ ਲੈਣਾ, ਤੈਨੂੰ ਮੈਂ ਤ੍ਰਿਕੁਟੀ ਦੇਣਾ, ਮੇਰੀ ਸੁਣਦਾ ਜੀ। ਹਰ ਵਾਰ ਫਿਰ ਮਿੰਤਾ ਬੁੱਤਾ ਕਰ ਲੈਣਾ, ਮੈਂ ਫੇਰ ਕਹਿਣਾ ਵੀ ਚੱਲ ਕੋਈ ਨਹੀਂ, ਐਤਕੀ ਨਹੀਂ ਕਰਦਾ, ਉਹ ਨਹੀਂ ਕਰਦਾ, ਉਹ ਆ ਕੇ ਫੇਰ ਇੱਥੇ ਉਹੀ ਗੱਲ ਹੋ ਜਾਂਦੀ ਹੈ। ਉਹ ਇੰਨੇ ਜਨਮ ਹੋ ਗਏ, ਉਹ ਕਹਿੰਦਾ ਵੀ ਤੇਰਾ ਇਤਬਾਰ ਹੀ ਨਹੀਂ ਹੈ, ਕਰਦਾ ਹੀ ਨਹੀਂ ਹੋ ਛੇਤੀ ਇਹਦਾ ਇਤਬਾਰ। ਖਬਰ ਕਿੰਨੇ ਜਨਮ ਹੋ ਗਏ ਇਹਨੂੰ ਇਦਾਂ ਹੀ ਕਰਦੇ ਨੂੰ, ਇੱਕ ਵਾਰ, ਦੋ ਵਾਰ, ਚਾਰ ਵਾਰ, 10 ਵਾਰ ਇਤਬਾਰ ਕਰ ਲੂ, ਇਹਦਾ ਕੰਮ ਇਹੀ ਹੈ। ਔਖਾ ਇਤਬਾਰ ਕਰਦਾ, ਔਖਾ ਹੀ ਲੜ ਲਾਉਂਦਾ ਤਾਂ ਔਖਾ।
ਤੇ ਤੜਾ ਖਤਮ ਕਰ ਗਿਆ, ਤੜਾ ਖਤਮ ਕਰ ਗਿਆ।
ਹਾਂ ਹਾਂ,
ਜਿਸ ਭਾਵੇ ਤਿਸ ਲੈ ਲੜ ਲਾਏ, ਥਾਨ ਥਨੰਤਰ ਰਿਹਾ ਸਮਾਏ।
ਜੇ ਲੈ ਲੜ ਲਾਏ ਹੈ, ਲੱਗਣ ਵਾਲਾ ਹੋਰ ਹੈ, ਲਾਉਣ ਵਾਲਾ ਹੋਰ ਹੈ। ਉਹਦੀ ਇੱਛਾ ਨਾਲੇ ਲੜ ਲੱਗ ਸਕਦਾ, ਨਹੀਂ ਰੋਜ਼ ਲੱਗਦਾ ਜਾ ਕੇ ਲੜ ਜਾਂ ਸੌਂ ਜਾਂਦਾ। ਹਾਂ, ਐ ਨਹੀਂ ਲਾਉਂਦਾ ਉਹ, ਜਾਂਦਾ ਰੋਜ਼ ਹੀ ਲੱਗਣ, ਉਹ ਫੇਰ ਆ ਜਾਂਦਾ।
ਬੈਟਰੀ ਚਾਰਜ ਕਰਕੇ ਆ ਜਾਂਦਾ।
ਹਾਂ ਬਸ ਉਹ ਤਾਂ ਥੱਕਿਆ ਹੋਇਆ ਲੱਗ ਜਾਂਦਾ ਜਾ ਕੇ ਰੈਸਟ ਕਰਨ ਜਾਂਦਾ ਉੱਥੇ, ਉਹਦੀ ਸੁਰੱਖਿਆ 'ਚ ਜਾਂਦਾ, ਡਰਦਾ ਉਹ ਤ੍ਰਿਕੁਟੀ ਡਰਦਾ ਹੈ,
ਲਾਲੇ ਰੰਗ ਤੋਂ ਰੰਗ।
ਉਹ ਤੇ ਬੇਫਿਕਰੀ ਨਾਲ ਜਾ ਕੇ ਸੌਂ ਜਾਂਦਾ।
ਜਿਵੇਂ ਕੋਈ ਕਹਿ ਦੇਵੇ ਨਾ ਵੀ ਥਾਣੇ ਮੇਰੇ ਕੋਲ ਪੈਸੇ ਨੇ, ਮੈਂ ਵਪਾਰੀ ਹਾਂ, ਅੱਗੇ ਉਹ ਥਾਣੇ ਜਾ ਕੇ ਸੌਂਦੇ ਸੀ, ਫਿਰ ਉਹਨਾਂ ਦੇ ਦੇਣਾ ਪੈਂਦਾ ਸੀ ਸਰਕਾਰ ਨੂੰ ਕੁਝ ਰਖਵਾਲੀ ਦਾ, ਵਪਾਰੀ ਉਹ ਬਸ ਕਰਤੀ ਸੀ ਸਰਕਾਰ ਉਹਨਾਂ। ਹਾਂਜੀ।
ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ Nanak ਹਰੀ।
ਸੋ ਸੇਵਕ ਜਿਸ ਕਿਰਪਾ ਕਰੀ, ਕਿਰਪਾ ਕੀ ਕਰੀ? ਜਿਹਨੂੰ ਲੜ ਲਾ ਲਿਆ,
ਜਿਸ ਕਿਰਪਾ ਕਰੀ,
ਕਰੀ।
ਜਿਹਨੂੰ ਲੜ ਲਾ ਲਿਆ ਜੀ ਤੇ ਕਿਰਪਾ ਕਰਤੀ, ਲੜ ਲਾ ਲਿਆ, ਉਹ ਸੇਵਕ ਹੋ ਜਾਂਦਾ ਫਿਰ, ਉਹ ਸੇਵਕ ਹੁੰਦਾ।
ਸੋ ਸੇਵਕ ਜਿਸ ਕਿਰਪਾ ਕਰੀ,
ਹਾਂ,
ਨਿਮਖ ਨਿਮਖ ਜਪ Nanak ਹਰੀ।
ਪ੍ਰਭ ਕਾ ਸੇਵਕ ਉਹ ਆਗਿਆਕਾਰੀ। ਹਾਂਜੀ। ਨਿਮਖ ਨਿਮਖ ਜਪ Nanak ਹਰੀ, ਉਹ ਵੀ ਹਰੀ ਦਾ ਹੀ ਜਾਪ ਕਰਦਾ, ਪਲ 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 ਹਰੀ ਜੀ ਧਿਆਨ ਰੱਖਦਾ।
ਹਰੀ।
ਹਾਂਜੀ।